ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ Happy Cycling Vlog ਤੇ ਚੈਨਲ ਤੇ। ਬਾਈ ਸਾਰਿਆਂ ਨੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਹੋਰ ਬਾਈ ਸਾਰੇ ਠੀਕ ਹੋ? ਤੋ ਬਾਈ ਆ ਸਾਡੇ ਦੋ ਹੋਰ ਸਫਾਈ ਸੇਵਕ।
ਉਹ ਪਾਣੀ, ਉਹ ਪਾਣੀ। ਹਾਂ ਠੀਕ ਆ। ਕਿੱਥੇ ਗਈ ਸੀ ਐਂ ਦੱਸ ਪਹਿਲਾਂ?
ਹਰਕੀਤ।
ਕਿਹਨੂੰ?
ਹਰਕੀਤ ਨੇ ਤੇ ਸੇਤ ਨੂੰ ਸਕੂਲ ਛੱਡਣ ਗਿਆ ਸੀ।
ਕਿੰਨਾ ਟਾਈਮ ਲੱਗ ਗਿਆ
ਘੰਟਾ।
ਇੱਧਰ ਤੱਕ ਹੀ? ਹਰ ਵੀ ਕੁੜੀ ਆ ਗਈ। ਜਾਨਾ, ਬਾਏ
ਹਾਂ। ਬਾਏ।
ਬਾਏ ਬਾਏ ਤਾਂ ਕਰਦੇ।
ਹੁਣ ਤਾਂ ਮਹਿੰਗਾ ਦੇਣਗੇ।
ਲੈ ਪੜੋ ਯਾਰੋ, ਪੜੋ ਪੜੋ, ਤੂੰ ਪੜ ਯਾਰ।
ਪ੍ਰਮੋਸ਼ਨ ਥੋੜੀ ਕਰਨੀ ਤੂੰ, ਪ੍ਰਮੋਸ਼ਨ ਥੋੜੀ ਕਰਨੀ, ਪ੍ਰਮੋਸ਼ਨ ਥੋੜੀ ਕਰਨੀ, ਪ੍ਰਮੋਸ਼ਨ ਨਹੀਂ ਕਰਨੀ ਫ੍ਰੀ ਚ।
ਨਹੀਂ ਆ ਕਰੀ ਯਾਰ।
ਕੀ ਕਰੀਏ?
ਹੱਡੀਆਂ ਦੇ ਜੋੜਾਂ ਦੇ ਮਾਹਿਰ ਬਈ।
ਕਿਵੇਂ ਆ?
ਗੱਪੀ ਬੰਦਾ ਆ ਗਿਆ, ਬੜਾ ਗੱਪੀ ਆ ਤੂੰ ਤਾਂ ਓਏ।
ਕਿਉਂ ਸੁਰਮਾ ਪਾਈ ਬੈਠਾ ਓਏ?
ਆਇਆ ਪਾਉਣਾ ਪੈਂਦਾ ਯਾਰ,
ਐ ਨਾ ਰਾਜਸਥਾਨੀਆਂ ਦੀ ਰੀਸ ਕਰਦਾ,
ਪਾਉਣਾ ਪੈਂਦਾ। ਨਿਗਾਹ ਫੇਰ ਹੀ ਵੱਧਦੀ, ਐਨਕ ਵੀ ਨਹੀਂ ਲੱਗਦੀ।
ਰਾਜਸਥਾਨੀਆਂ ਦੀ ਰੀਸ ਕਰਦਾ।
ਇਹ ਕਹਿੰਦਾ ਸੁਰਮਾ ਪਾ ਕੇ ਨਾ ਐਨਕ ਨਹੀਂ ਲੱਗਦੀ। ਆ ਜੋਗੀ ਵਰਗੇ ਦੇਖੇ ਕਦੇ ਤੂੰ?
ਕਿੱਥੋਂ ਲਿਆ ਸੁਰਮਾ?
ਲੋ ਸੁਰਮਾ ਇਹ ਤੂੰ ਐ ਚੀਜ਼ ਦੇਖੀ ਆ, ਜਿਹੜੇ ਇੱਕ ਜੋਗੀ ਹੋਇਆ ਤੇ ਇੱਕ ਰਾਜਸਥਾਨੀ ਬੰਦੇ ਹੋਏ, ਇਹਨਾਂ ਦੇ ਕਿਸੇ ਦੇ ਐਨਕ ਕਿਉਂ ਨਹੀਂ ਲੱਗਦੀ?
ਹਾਂ,
ਕਿਉਂਕਿ ਇਹ ਸੁਰਮਾ ਪਾਉਂਦੇ ਨੇ। ਮੋਬਾਈਲ ਤਾਂ ਸਾਰਾ ਮਲਕ ਨਾ ਨਾ ਹਾਂ ਹਾਂ ਰਾਜਸਥਾਨ ਚ ਲਿਆਇਆ।
ਨਾ ਕਿ ਕਿੱਥੋਂ ਉੱਥੋਂ ਲਿਆ, ਰਾਜਸਥਾਨ ਚੋਂ ਲਿਆ ਸੁਰਮਾ ਹੈ?
ਹਾਂ
ਮੈਂ ਕਦੇ ਨਹੀਂ ਪਾਇਆ ਯਾਰ, ਮੈਨੂੰ ਮਾੜਾ ਪਾਉਣਾ ਆਇਆ। ਇੱਧਰ ਇੱਧਰਲੀ ਅੱਖ 'ਚ ਨਾ ਰੜਕ ਪੈਂਦੀ ਆ।
ਆ ਪਾਇਆ ਕਰ ਇਹਦਾ ਹੈ ਨਾ ਜਦ ਇੱਕ ਇੱਕ ਹਾਂ ਲੋਹੇ ਹੁੰਦਾ ਹੀ ਆ, ਘਰੇ ਪਿਆ, ਘਰੇ ਪਿਆ, ਪਾ ਦਿੰਦੇ ਆ।
ਹੈਗਾ ਹੁਣ ਤੇ ਪਵਾ ਨਾ ਮਾੜਾ ਜਿਹਾ, ਮੇਰੀ ਇੱਧਰਲੀ ਅੱਖ 'ਚ ਰੜਕ ਪਈ ਜਾਂਦੀ ਆ।
ਹਲਕ ਪਈ ਜਾਂਦੀ ਆ, ਉਹ ਇਹਦੇ ਕਰਕੇ ਹੀ ਆ।
ਇਹ ਨਾ ਮੈਨੂੰ ਥੋੜਾ ਜਿਹਾ ਉਹ ਵੀ ਦਿਖਣ ਲੱਗ ਗਿਆ, ਪੱਥਰ ਪੁੱਥਰ ਪੈ ਜਾਂਦਾ ਨਾ।
ਜਦੋਂ ਜਦੋਂ ਆਪਾਂ ਛੋਟੇ ਹੁੰਦੇ ਸੀ ਸਰ, ਜਦੋਂ ਸ- ਹਾਂ ਜਦੋਂ ਛੋਟੇ ਹੁੰਦੇ ਸੀ ਨਾ, ਸਾਰਿਆਂ ਦੇ ਸੁਰਮਾ ਪਾਉਂਦੀ ਸੀ ਸਾਰਿਆਂ ਦੀ ਮੰਮੀ, ਉਹਦੇ ਨਾਲ ਨਾ ਸ- ਸ- ਸਹੀ ਰਹਿੰਦਾ।
ਹਾਂ ਹਾਂ,
ਕਿਵੇਂ ਲੱਗਦਾ?
ਸੁਰਮਾ ਤਾਂ ਪਾਉਣਾ ਚਾਹੀਦਾ, ਹੁਣ ਹਟ ਗਏ।
ਸ- ਸੋਹਣੀ ਲੱਗਦਾ ਨਾ? ਇਹ ਤਾਂ ਇੱਕ ਦਿਨ ਹੀ ਲੱਗੂਗਾ, ਜਦੋਂ ਮੈਂ ਰੋਜ਼ ਪਾਇਆ ਕਰੂੰ ਨਾ, ਤੈਨੂੰ ਐਂ ਲੱਗਣ ਲੱਗ ਜੂ ਠੀਕ ਹੈ ਯਾਰ, ਚੀਜ਼ ਵਧੀਆ।
ਹੈਂ, ਹਾਂ ਠੀਕ ਆ। ਸੁਰਮਾ ਪਾਉਣਾ ਚਾਹੀਦਾ, ਹੁਣ ਤਾਂ ਹਟ ਗਏ।
ਸੁਰਮਾ ਪਾਉਣਾ ਚਾਹੀਦਾ ਬਾਬਿਓ, ਪਾਇਆ ਕਰੋ ਤੁਸੀਂ ਵੀ।
ਪਹਿਲਾਂ ਪਾਉਂਦੇ ਸੀ ਸੁਰਮਾ, ਹੁਣ ਹੁਣ ਤਾਂ ਹਟ ਗਏ ਪਾਉਣੋਂ।
ਉਹ ਨਹੀਂ ਨਹੀਂ ਸੰਗਦੇ ਆਪਣੇ ਲੋਕ ਬਾਈ, ਸੁਰਮਾ ਹੈ ਨਾ, ਪਾਉਣਾ ਚਾਹੀਦਾ।
ਸੰਗਦੇ ਵੀ ਊਂ ਹੀ ਹਟ ਗਏ, ਬਾਕੀ ਦਵਾਈਆਂ ਦਵੂਈਆਂ ਦੇ ਹੋ ਗਏ ਯਾਰ।
ਉਹ ਹੁਣ ਮੈਂ ਕੱਲ ਉਧਰ ਹੁਣ ਰਾਜਸਥਾਨ ਮਹੀਨਾ ਲੱਗ ਗਿਆ, ਬੁੜਿਆਂ ਦੇ ਵੀ ਪ- ਦੇਖੇ ਮੈਂ ਪਾਇਆ, ਬੁੜਿਆਂ ਦੇ, ਜਵਾਕਾਂ ਦੇ, ਤਾਂ ਹੀ ਤਾਂ ਕਿਸੇ ਦੇ ਐਨਕ ਨਹੀਂ ਦੇਖੀ।
ਉੱਧਰ ਪਾਉਂਦੇ ਆ ਉਹਦਾ ਰਾਜਸਥਾਨੀ। ਇੱਥੇ ਆਪਣੇ ਪਿੰਡ ਗਾਈਆਂ ਵਾਲੇ ਸਾਰਿਆਂ ਦੇ ਦੇਖੀ ਇੰਨਾ ਇੰਨਾ ਪਾਇਆ ਹੁੰਦਾ ਸੁਰਮਾ, ਕਿਸੇ ਦੇ ਨਹੀਂ ਲੱਗੀ ਐਨਕ।
ਉਹ ਹਾਂ ਉਹ ਕਿਸੇ ਨਾ ਐਨਕ ਕਿਸੇ ਦੇ ਨਹੀਂ ਲੱਗੀ। ਮੋਬਾਇਲ ਇਹਦੇ ਮੋਬਾਇਲ ਭਾਵੇਂ ਦੇਖੀ ਆ, ਪਰ ਕਹਿੰਦਾ ਭਾਵੇਂ ਸੁਰਮਾ ਪਾਈ ਆ, ਤੈਨੂੰ ਐ ਨਿਗਾਹ ਨਹੀਂ ਘਟਦੀ।
ਸੁਰਮਾ ਠੰਡਾ ਵੀ ਹੁੰਦਾ।
ਠੰਡਾ ਉਹੀ ਤਾਂ ਤੈਨੂੰ ਕਹੀ ਜਾਂਦਾ, ਅੰਦਰੋਂ ਠੰਡਾ ਰੱਖਦਾ। ਪਾਇਆ ਕਰੋ ਜਵਾਨੋ ਤੁਸੀਂ। ਕਿੰਨੇ ਦੇ ਕਿੰਨੇ ਲੈ ਲਏ?
ਲੈ ਲੈ ਬਾਈ ਜੀ, ਲੈ ਲੈ। ਇਹ ਬਾਈ ਜੀ ਲੈ ਲੈ ਕਿਰਾ ਬਾਰਾਂ ਤੇਰਾਂ ਕਿਲੇ ਆ।
ਬਾਰਾਂ ਤੇਰਾਂ ਇੰਨੇ ਕੀ ਲੈਤੇ ਆ?
ਹਾਂ ਹਾਂ ਬਾਈ ਪਤੰਗ।
ਕਹਿੰਦੇ ਕਹਿੰਦੇ ਮੋਮੀ ਜਾਵਾਂ।
ਨਹੀਂ ਮੂਮੀ ਆਉਂਦੇ ਨੀ ਲੈਤੇ ਗੁੱਟ।
ਦੂਜੇ ਬਾਈ ਦੇਖੀ ਜਾਂਦਾ।
ਉਹ ਡੋਰ ਤਾਂ ਆਪਣੇ ਕੋਲ ਪਈ ਆ,
ਉਹ ਥੋੜੀ ਆ, ਉਹਦੇ ਨਾਲ ਕੀ ਹੋਣਾ?
ਉਹ ਦੇਖ ਲਾ ਉਹਨੂੰ ਥੋੜੀ ਆ, ਕਿੰਨੀ ਕੀ ਐ ਦੱਸ?
ਵਾਧੂ ਆ। ਉਹ ਲੈ ਲੈ ਮੋਨੋ ਕੈਟ ਆ ਉਹ ਗੋਟਾ ਅੱਧਾ ਅੱਧਾ ਗੋਟਾ ਇਹਨੂੰ ਪੁੱਛ।
ਉਹ ਥੋੜੀ ਆ, ਉਹਦਾ ਕੱਟ ਕੇ ਵੇਚਤੀ ਹੋਈ ਮੁੜ ਕੇ।
ਨਹੀਂ ਅੱਧਾ ਗੋਟਾ ਹੈ ਨਾ ਓਏ, ਹੱਥ ਦੇ ਹੱਥ ਦਾ ਕਿਆ ਹੁੰਦਾ?
ਹੱਸਣਾ ਨਹੀਂ ਲੈ
ਨਹੀਂ ਤੂੰ ਦੱਸ ਦੇ ਅੱਧਾ ਗੋਟਾ ਕਿ ਫੁੱਲ ਆ?
ਦੇ ਬਾਈ ਨੇ। ਓਏ ਅੱਧਾ ਅੱਧਾ ਕੀ ਅੱਧਾ ਪਾਉਣਾ ਆ,
ਅੱਧੇ ਤੋਂ ਵੱਧ ਹੀ ਆ, ਅੱਧਾ ਹੀ ਆ।
ਅੱਧਾ ਤਾਂ ਬਹੁਤ ਹੁੰਦਾ, ਤਾਂ ਬਹੁਤ ਆ ਬਈ ਯਾਰ, ਕੋਈ ਗੱਲ
ਅੱਧੇ ਤੋਂ ਘੱਟ ਆ।
ਉਹ ਕੁਛ ਨਹੀਂ ਹੁੰਦਾ, ਬੇਇੱਜ਼ਤੀ ਨੂੰ ਕੀ ਆ, ਉਹ ਕਾਹਨੂੰ ਪੈਸੇ ਖਰਚਣੇ ਹੈਗੇ, ਰਹਿਣ ਦੇ ਰਹਿਣ ਦੇ।
ਨਹੀਂ ਨਹੀਂ ਬੇਸ ਉਹ ਬੇ ਉਹ ਨਹੀਂ ਨਹੀਂ ਦੇਖ ਲੋ ਯਾਰ, ਚੱਲ ਕੋਈ ਗੱਲ ਨਹੀਂ ਯਾਰ, ਠੀਕ ਆ।
ਮੇਰੀ ਗੱਲ ਸੁਣੋ, ਡੋਰ ਕੋਈ ਨਾ ਫੇਰ ਦੇਖਾਂਗੇ, ਕਿਹੜਾ ਵਾ ਇਕੱਲੇ ਪਤੰਗ ਹੀ ਲੈ ਲੋ।
ਓਏ ਐਂ ਤੋੜਨਾ ਇਹਨੂੰ।
ਹੋਰ
ਠੀਕ ਹੈ ਨਾ?
ਪਤੰਗ ਤਾਂ ਲੈ ਲੈ, ਪਤੰਗ ਤਾਂ ਲੈ ਲੈ, ਤੌਣੇ ਤੂੰ ਘਰੇ ਆ ਤੌਣੇ।
ਠੀਕ ਹੈ ਨਾ? ਓਏ ਹੋਰ ਲੈ ਲਾ ਇਹਨੂੰ। ਅਰੇ ਅਰੇ ਸਰਦਾਰ ਜੀ
ਪੈਸਾ ਪੈਸਾ ਹੋਈ ਪਈ ਆ, ਪੈਸਾ ਪੈਸਾ ਲਾ ਲੈ ਛੇਤੀ ਲਾ। ਓਏ ਆਇਆ ਫਿਰ ਅਸੀਂ ਜਾਈਏ, ਚੱਲੀਏ ਫਿਰ ਆਪਾਂ। ਓਏ ਅਸੀਂ ਪਰਲੀ ਮੰਡੀ ਆ ਕੇ ਆਉਣਾ।
ਆਈ ਜਾਣਾ ਫਿਰ, ਪਤੰਗ ਲੈ ਕੇ ਚੱਲੋ ਤੁਸੀਂ ਘਰੇ ਹੀ ਆ।
ਤੂੰ ਆ ਗਏ, ਅਸੀਂ ਆ ਗਏ, ਓਏ ਪੰਜ ਸੌ ਤੋਂ ਪਹਿਲਾਂ ਪਹੁੰਚ ਜਾਂਗੇ।
ਆ ਤੁਸੀਂ ਆ
ਭਤੀਜਾ ਚਾਚੇ ਨੂੰ ਪੈਸੇ ਦੇਈ ਜਾਂਦਾ ਆ, ਸ਼ਰਮ ਲਾਤੀ, ਭਤੀਜਾ ਚਾਚੇ ਨੂੰ ਪੈਸੇ ਦੇਈ ਜਾਂਦਾ, ਭਾਵੇਂ ਕਿੱਥੇ ਚਾਚੇ ਨੇ ਦੇਣੇ ਸੀ। ਹੈਂ ਨਹੀਂ ਹੱਕ ਆ ਚਾਚੇ ਦਾ ਬਣਦਾ ਆ, ਭਤੀਜਾ ਭੈਣ ਆ।
ਹੱਕ ਚਾਚੇ ਦਾ ਵਾ ਬਾਈ, ਹੱਕ ਚਾਚੇ ਦਾ ਵਾ ਦਾ ਤੂੰ ਵੀ ਇਧਰੋਂ ਹੀ ਜਾਂਦਾ। ਲੈ ਕੀ ਬਾਤ ਆ ਵੀਰੇ ਯਾਰ।
ਜਾ ਯਾਰ ਵਿੱਕੀ, ਉਹ ਚਾਚਾ ਯਾਰ ਕੀ ਯਾਰ, ਉਹ ਕੀ ਹੋ ਗਿਆ?
ਉਹ ਲੈ
ਉਹ ਖੜ ਜਾ ਦਾ ਤੈਨੂੰ
ਦੋ ਆ ਬਈ, ਪਹੁੰਚ ਪਰਲੀ ਬੜੀ ਟਾਈਮ ਨਾਲ ਫਿਰ ਲੈ
ਉਹ ਚੱਲ ਦੇ ਦੇ ਪਤੰਗ ਤਾਂ ਦੇ ਦੇ ਓਏ,
ਆ ਚਾਚਾ ਬਈ ਦੇਖ ਲੈ ਯਾਰ।
ਉਹ ਪਤੰਗ ਤਾਂ ਦੇ ਦੇ ਫਿਰ ਚੱਲੀਏ। ਪਤੰਗ ਮੋਟਰਾਂ ਦਾ ਉਹ ਖੜਾ, ਪਤੰਗ ਦੇ ਦੇ।
ਆਪਣਾ ਮੋਟਰਾਂ ਕਿੱਥੇ ਆ? ਚੱਲ ਉਹਨੂੰ ਵੇਚ ਦਿੰਦੇ ਆ। ਕਿੰਨੇ ਦਾ ਦਿੱਤਾ? ਬਾਰਾਂ ਸੌ ਦਾ।
ਇਹ ਵੇਚ ਦਿੰਦੇ ਆ, ਕਹਿੰਦਾ ਮੋਟਰਸਾਈਕਲ ਨਹੀਂ ਵੇ।
ਓਏ ਓਏ ਮਰੀ ਜਾਣਾ ਓਏ, ਹੁਣ ਤੇ ਡੇਢ ਸੌ ਹੀ ਲਿਆ ਤੇਥੋਂ, ਉਹ ਮਰੀ ਜਾਣਾ ਵਾ ਬਹੁਤ ਆ।
ਆ ਕੀ ਕਰਨੇ ਇਹਨੇ? ਆ ਕੀ ਕਰਨੇ ਆ?
ਉਹ ਬਹੁਤ ਆ ਜ਼ਿਆਦਾ। ਚੱਲ ਫੜਾ ਪਤੰਗ ਫਿਰ, ਆਇਆ ਆ ਚੱਲੀਏ। ਚੱਲ ਅਸੀਂ ਉੱਧਰ ਆ
ਡੋਰ ਘਟ ਗਈ ਤੇ ਮੁੜ ਕੇ ਲਿਆ ਨਹੀਂ।
ਬਸ
ਡੋਰ ਅਨਮੋਲ ਲੈ ਕੇ ਜਾਣੀ।
ਆ ਸਾਰੇ ਸਹੀ ਆ।
ਆਇਆ ਫਿਰ। ਇਹ ਆ ਮਾਹੌਲ ਆ ਬਾਬੇ ਮਾਰਕੀਟ ਦਾ, ਪਤੰਗੋ ਪਤੰਗੀ ਹੋਇਆ ਪਿਆ ਮਾਹੌਲ। ਬਾ ਵੱਡੀ ਗੱਲ ਮੋਨੋਕਾਈਟ ਦੀ ਆ ਹੋਣਾ ਹੁਣ।
ਹਾਂ
ਉਹ ਨਹੀਂ ਨਹੀਂ ਬਾ ਲੋੜ ਹੀ ਨਹੀਂ, ਕਹਿੰਦਾ ਡੋਰ ਵਿੱਕੀ ਕਹਿੰਦਾ ਹੈਗੀ ਆ।
ਤਿੰਨ ਸੌ ਇਹ ਪਾਉਂਦਾ, ਠੀਕ ਹੈ, ਦੋ ਸੌ ਤੂੰ ਪਾ ਲਿਆ।
ਉਹ ਬਈ ਆਪਾਂ ਪਤੰਗ ਲੈ ਲਏ ਤੇ ਹੁਣ ਅਨਮੋਲ ਨੂੰ ਫੜਾਤੇ, ਤੇ ਅਸੀਂ ਉਹ ਅਨਮੋਲ ਵਰਗੇ ਵਾਗੇ, ਤੇ ਅਸੀਂ ਹੁਣ ਜਾ ਜਾਂਦੇ ਪਰਲੀ ਮੰਡੀ। ਤੇ ਪਰਲੀ ਮੰਡੀ ਆਪਾਂ ਹੁਣ ਥੋੜਾ ਕੰਮ ਜਾ ਕੇ ਅਸੀਂ ਪਤੰਗ ਲੈ ਕੇ ਫਿਰ ਚੱਲਦੇ ਆਪਾਂ। ਹਾਂ ਵਿੱਕੀ ਬੋਲੋ।
ਪਤੰਗ ਪਹੁੰਚ ਗਏ ਬਈ ਆਪਣੇ ਘਰੇ, ਜਾ ਕੇ ਪਤੰਗ ਚੜਾਉਂਦੇ ਆ ਤੇ ਤੁਹਾਨੂੰ ਪੂਰਾ ਬਲੌਗ ਦਿਖਾਵਾਂਗੇ ਅੱਜ ਬਸੰਤ ਪੰਚਮੀ ਵਾਲਾ, ਤੇ ਬਣੇ ਰਹੋ ਵੀਡੀਓ ਦੇ ਨਾਲ ਬਈ।
ਹਾਂ ਬਸੰਤ ਬਸੰਤ ਪੰਚਮੀ। ਹਾਂ ਹਾਂ ਤੜਕੇ ਮੀਂਹ ਮੂੰਹ ਪੈ ਗਿਆ ਤੇ ਮੌਸਮ ਹੋ ਗਿਆ ਖਰਾਬ ਆ, ਤੇ ਹੁਣ ਚੈੱਕ ਕਰੋ ਕਿੱਡਾ ਵਧੀਆ ਮੌਸਮ ਹੋ ਗਿਆ ਤੇ ਧੁੱਪ ਨਿਕਲ ਆਈ।
ਚਲੋ
ਤੇ ਹੁਣ ਆਪਾਂ ਚੱਲਦੇ ਆਂ ਅੱਗੇ ਤੇ ਪਤੰਗ ਪਤੰਗ ਚੜਾਉਣੇ ਆ। ਤੇ ਗੁੱਟ ਹੈਗਾ ਜੀ ਸਾਡੇ ਕੋਲ ਆਪਦਾ ਪੁਰਾਣਾ, ਸਾਡੇ ਕੋਲ ਪਾਂਡਾ ਗਰੁੱਪ ਹੀ ਸੀ, ਪਾਂਡਾ ਵਾਲਾ ਡੋਰ ਸੀ, ਤੇ ਪਾਂਡਾ ਵਾਲੀ ਡੋਰੀ ਸਾਡੇ ਕੋਲ ਬਹੁਤ ਤਗੜੀ ਆ। ਤੇ ਬਾਕੀ ਉੱਥੇ ਆ ਕੇ ਤੁਹਾਨੂੰ ਦਿਖਾਉਣੇ ਆ ਮਾਹੌਲ, ਤੇ ਅੱਜ ਦਿਖਾਉਣੇ ਆ ਪਤੰਗਬਾਜ਼ੀ ਦਾ, ਕਿਉਂਕਿ ਸਾਡਾ ਦੂਆ ਬਲੌਗ ਦਾ ਜਿਹੜਾ ਸਾਡਾ ਬਸੰਤ ਪੰਚਮੀ ਦਾ ਪਹਿਲਾ ਬਲੌਗ ਹੋਊਗਾ ਬਾਈ, ਜੁੜੇ ਰਹੋ। ਲੋ ਬਈ ਅਸੀਂ ਪਹੁੰਚ ਗਏ ਪਿੰਡ, ਹੁਣ ਪਿੰਡ ਪਹੁੰਚ ਗਏ।
ਪਿੰਡ ਪਹੁੰਚ ਗਏ ਬਈ, ਕਹਿ ਦਿੰਦੇ ਆ ਫੋਟੋਆਂ ਫੋਟੋਆਂ ਦਿਖਾਵਾਂਗੇ ਘਰੇ ਜਾ ਕੇ,
ਹਾਂ ਹਾਂ ਫੋਟੋਆਂ ਘਰੇ ਘਰੇ ਆ ਕੇ ਦਿਖਾਵਾਂਗੇ, ਜਿਹੜੀਆਂ ਫੋਟੋਆਂ ਖਿੱਚੀਆਂ ਸੀ ਤੇ ਉਹ ਅਸੀਂ ਫਰੇਮ 'ਚ ਜੜਾ ਕੇ ਲੈ ਕੇ ਆਏ ਆ।
ਫਰੇਮ 'ਚ ਜਗਾ ਲਿਆ ਫੋਟੋਆਂ ਵਧੀਆ
ਹਾਂ, ਇੱਧਰ ਹੁਣ ਅਸੀਂ ਪਿੰਡ ਮੁੜ ਜਾਂਗੇ, ਇਹ ਮੁੜ ਕੇ ਰਾਹ। ਤੇ ਇਹ ਰਾਤ ਪਿਆ ਸੀ ਵਾਹਵਾ ਭਾਰੀ ਮੀਂਹ ਤੇ ਹਜੇ ਪਾਣੀ ਜਾ ਹੋਇਆ ਪਾ ਚੱਲ ਥਲ। ਕਹਿੰਦਾ ਵਿੱਕੀ
ਵਧੀਆ ਓਕੇ ਆ, ਧੁੱਪ ਨਿਕਲੇ ਚੜਾਉਂਦੇ ਜਾ ਕੇ ਪਤੰਗ ਹੁਣ।
ਕਿੰਨੇ ਕੁ ਪਤੰਗ ਵੱਢਣੇ ਆ?
ਪਤੰਗ ਆਈ ਨੀ ਪਤਾ ਆਪ ਹੀ ਵੱਡੇ ਆ।
ਆਹ ਮੁੰਡੇ ਡੋਰਾਂ ਇਕੱਠੀਆਂ ਕਰੀ ਜਾਂਦੇ ਨੇ। ਵਾਹ ਜੀ ਵਾਹ,
ਆ ਦੇਖੋ ਜੀ, ਡੋਰਾਂ ਇਕੱਠੀਆਂ ਕਰਦਾ।
ਆਹ ਕਰੀ ਕਰੀ ਜਾਂਦੇ ਡੋਰਾਂ ਇਕੱਠੀਆਂ। ਆਹ ਕਿੰਨੇ ਜਾਣੇ ਫਿਰਦੇ ਮੂਹਰੇ ਓਏ।
ਉਹ ਕੋਠੇ ਚੜਿਆ ਬੰਦਾ, ਉਹ ਭੂਤਾਂ ਆ ਜਾਣਗੀਆਂ, ਭੂਤਾਂ ਆ ਜਾਣਗੀਆਂ।
ਆਹ ਤੂੰ ਤਾਂ ਜਾਣਗੇ। ਪੈਸੇ ਦਈਏ ਦੱਸ
ਕਿੰਨੇ ਪਤੰਗ ਲੁੱਟੇ ਪਹਿਲਾਂ ਇਹ ਦੱਸ?
ਕਿੰਨੇ ਲੁੱਟਰੇ ਪਹਿਲਾਂ ਦੱਸ।
ਆ ਚਲੋ ਕੁਛ ਨਹੀਂ।
ਨਹੀਂ ਆ ਰਖ
ਇੰਨੇ ਦਾ ਲਈ ਫਿਰਦੇ ਆ।
ਸਾਈਕਲ ਬਦਲਿਆ ਹੈ ਚੋਬਰ ਅੱਜ।
ਕਿੰਨੇ ਦੇ ਵੇਚਣੇ ਆ ਇਹ? ਕਿੰਨੇ ਦੇ ਵੇਚੇਗਾ?
ਬਾਈ ਦਾ
ਕਿੰਨੇ ਸੌ ਦੇ ਕਿੰਨੇ ਆ? ਸੌ ਦੇ ਤੁਹਾਨੂੰ ਇੰਨੇ ਮਹਿੰਗੇ?
ਸੌ ਭਾਵੇਂ ਸੌ, ਇੰਨੇ ਮਹਿੰਗੇ ਪਤੰਗ
ਇੰਨੇ ਤਾਂ ਰਾਮਪੁਰੋਂ ਨਹੀਂ ਮਿਲੇ ਇੰਨੇ ਮਹਿੰਗੇ।
ਆ ਵੀ ਆ।
ਲੈ ਦੇ, ਫੜਾ ਉਰੇ, ਲੈ ਦੇ ਪਹਿਲਾਂ ਪਤੰਗ ਫੜਾ,
ਫੜਾ ਦੇ ਨਹੀਂ।
ਪੈਸੇ ਕੱਢ ਬਈ।
ਫੜਾ ਪਤੰਗ,
ਕਿੰਨੇ ਪੈਸੇ?
ਕਿੰਨੇ ਵੱਡੀ ਦੇ ਤੂੰ ਮੰਗ ਲਾ ਤੂੰ।
ਦਸ ਰੁਪਏ ਦੇ ਦੀ।
ਦਸ ਰੁਪਏ ਨਹੀਂ ਸਾਰੇ।
ਸੌ ਰੁਪਏ ਬੜਾ ਯਾਰ।
ਲੈ ਪਤੰਗ ਤਾਂ ਫੜਾ ਲੈ ਲਈ।
ਉਹ ਹੈ ਵੀ ਸੈਕਿੰਡ ਹੈਂਡ ਆ ਪਤੰਗ। ਕੱਸ ਗਏ ਕੱਸ ਗਏ ਕਸੇ ਹੋਇਆ ਥੋੜੇ ਜਿਹੇ।
ਮੇਰਾ ਪੁਰਾਣਾ ਪਤੰਗ ਦਾ, ਉਹਦਾ ਪਤੰਗ ਤੇਰਾ ਦੋ ਰੁਪਏ ਦਾ,
ਆ ਨਾ ਮਾਮਾ ਨਾ।
ਚੱਲ ਕੋਈ ਗੱਲ ਨਹੀਂ, ਫਿਰ ਲੁੱਟੋ, ਅਸੀਂ ਚੜਾਉਣੇ, ਫਿਰ ਲੁੱਟੋਗੇ ਸਾਡੇ ਪਤੰਗ ਜਿਹੜੇ ਸਾਡੇ ਲੁੱਟੋਗੇ ਉਹ ਤਾਂ ਦੇ ਦੋਗੇ ਸਾਨੂੰ।
ਨਾ ਨਾ
ਫੇਰ ਠੀਕ ਹੈ, ਉਹ ਤਾਂ ਫ੍ਰੀ ਚ ਦੇ ਦੋਗੇ।
ਉਹ ਫ੍ਰੀ ਚ ਦੇ ਦੋਗੇ?
ਨਾ, ਦਸ ਰੁਪਏ ਤਾਂ ਦੇ ਫਿਰ।
ਕਿਉਂ ਦਸ ਰੁਪਏ ਕਾਹਦੇ?
ਚੱਲ ਤੈਨੂੰ ਪਤੰਗ ਲੁੱਟ ਕੇ ਫੜਾਵਾਂਗੇ।
ਚੱਲ ਕੋਈ ਗੱਲ ਨਹੀਂ, ਚੱਲ ਠੀਕ ਆ। ਇਹ ਫੋਟੋਆਂ ਬਣਾਈਆਂ ਆਪਾਂ ਤਿੰਨ ਫੋਟੋਆਂ। ਜਿਹੜੀ ਇਹ ਫੋਟੋ ਖਿੱਚੀ ਸੀ ਇਹ ਆਪਾਂ ਮਤਲਬ ਜਦੋਂ ਬੀਕਾਨੇਰ ਟੱਪ ਗਏ ਸੀ, ਜੈਸਲਮੇਰ ਨੂੰ ਜਾਂਦੇ ਸੀ, ਉੱਥੋਂ ਖਿੱਚੀ ਸੀ, ਬਾਪ ਟੱਪ ਕੇ ਸ਼ਹਿਰ। ਅਤੇ ਇਹ ਆਪਾਂ ਜਦੋਂ ਬੀਕਾਨੇਰ ਨੂੰ ਜਾਂਦੇ ਸੀ, ਸੂਰਤਗੜ੍ਹ ਤੋਂ ਬੀਕਾਨੇਰ ਜਾਂਦੇ ਸੀ, ਉਦੋਂ ਖਿੱਚੀ ਸੀ। ਇਹ ਵੀ ਉੱਥੇ ਖਿੱਚੀ ਸੀ। ਇਹ ਮੈਂ ਫੋਨ 'ਚ ਐਡਿਟ ਕੀਤੀ ਸੀ, ਜਿਵੇਂ ਹੁਣ ਕਿ ਇਹ ਅੱਡ ਅੱਡ ਡਿਜ਼ਾਇਨ 'ਤੇ। ਅਤੇ ਇਹ ਮੈਂ ਲਿਖਾਇਆ ਸੀ ਸਭ ਕੁਝ ਤੈਅ ਆ, ਸਫ਼ਰ ਦਾ ਆਨੰਦ ਲਵੋ। ਇਹ ਮੇਰਾ ਜਿਹੜਾ ਪੇਜ ਆ ਉਹ ਰਾਹ 'ਚ ਡਿੱਗ ਪਿਆ ਸੀ। ਅਤੇ ਇਹ ਫੋਟੋਆਂ ਆਪਾਂ ਤਿੰਨ ਫਰੇਮ 'ਚ ਜੜਾਈਆਂ। ਇਹ ਸਾਰਿਆਂ ਨਾਲੋਂ ਵਧੀਆ ਸੋਹਣੀ ਫੋਟੋ ਇਹ ਲੱਗੀ ਬਾਈ। ਫੋਟੋ ਵੀ ਸੋਹਣੀ ਆ ਅਤੇ ਸੋਹਣੀ ਬਸ।
ਪਤੰਗ ਚੜਾਉਣ ਨੂੰ ਛੋਟੇ ਆ ਤੁਸੀਂ।
ਛੋਟੇ ਹੀ ਆ ਹੁਣ, ਅਸੀਂ ਕਿਹੜਾ ਵਿਆਹੇ ਹੋ ਰਹੇ ਆ, ਅਸੀਂ ਕਿਹੜਾ ਵਿਆਹੇ ਆ।
ਛੋਟੇ ਆ, ਅਸੀਂ ਬੁੜੇ ਹੋ ਗਏ ਹੁਣ।
ਆ ਤਾਂ ਪਿਆ ਹੈ ਮੇਰੇ ਹੱਥ ਲੜੂਗੀ ਮੇਰੇ
ਨਹੀਂ ਨਹੀਂ, ਫੇਰ ਕੀ ਹੁੰਦਾ, ਚੜਾ ਲਈਏ।
ਉਹ ਬੁੜਾ ਥੋੜੀ ਹੋ ਗਿਆ ਤੇਰੇ ਜਿੰਨਾ,
ਹੱਥ
ਹਾਂ ਚਿੱਟੀ ਦਾੜੀ ਹੋ ਗਈ, ਸਾਡੇ ਕਿਹੜਾ ਚਿੱਟੀ ਆ ਗਈ।
ਤੇਰੇ ਜਿੰਨਾ ਥੋੜੀ ਹੋ ਗਿਆ।
ਤੇ ਤੇ- ਤੇਰੇ ਆਊ ਤਾਂ ਸਹੀ ਹੁਣ ਤੂੰ ਵੱਡਾ।
ਨਹੀਂ ਉਹ ਤਾਂ ਆਊਗੀ, ਉਹ ਤਾਂ ਹਟ ਜਾਂਗੇ ਚੜਾਉਣ, ਹੁਣ ਤਾਂ ਚੜਾ ਲਈਏ।
ਪਤੰਗ ਆ ਇਹ ਹੈ।
ਹਾਂ ਤਾਂ ਆਹ ਤਾਂ ਲਿਫਾਫੇ ਆ, ਨਹੀਂ ਪਤੰਗ ਤਾਂ ਘਰੇ ਚੜਾ ਲਈਏ।
ਇਹ ਪਤੰਗ ਆ, ਇਹ ਖੋਲਦੇ।
ਆ।
ਚੰਗਾ ਨੇ ਅਸੀਂ ਵਿੱਕੀ ਦੇ ਘਰ ਵਾਲਾ। ਕਿਉਂ ਵਿੱਕੀ
ਹਾਂ, ਘਰੇ ਜਾ ਰਹੇ ਹਾਂ ਬਈ, ਜਿਵੇਂ ਕਿ ਹੈਪੀ ਨੇ ਦੱਸਿਆ ਪਹਿਲਾਂ ਵੀ ਅਸੀਂ ਘਰੇ ਜਾ ਰਹੇ ਹਾਂ।
ਘਰੇ ਜਾ ਰਹੇ ਹਾਂ? ਹਾਂ ਠੀਕ ਆ।
ਫਿਰ ਜਾ ਕੇ ਅਸੀਂ ਪਤੰਗ ਤੇ ਤਲਾਮਾ ਪਾਵਾਂਗੇ, ਪਤੰਗ ਚੜਾਵਾਂਗੇ ਤੇ ਪਤੰਗ ਵਢਾਵਾਂਗੇ।
ਹਾਂ ਤਲਾਵੇਂ ਹਾਂ ਬੜਾ ਨਹੀਂ ਵੱਢਾਂਗੇ, ਵੱਢ ਪਰ ਵੱਢਾਂਗੇ ਵੱਧ।
ਵੱਢ ਵੀ ਸਕਦੇ ਹਾਂ, ਵਢਾ ਵੀ ਸਕਦੇ ਹਾਂ, ਉਹ ਮੌਕਾ ਦੱਸੂਗਾ।
ਬਸ।
ਇੱਧਰ ਪੇਟ ਪੂਜਾ ਕਰੋ ਬਾਈ ਜੀ ਪਹਿਲਾਂ।
ਆਹ ਫਿਰਦਾ ਬਈ ਪਤੰਗ
ਹਵਾ ਬਾਹਲੀ ਤੇਜ਼ ਆ, ਪਤੰਗ ਊਂ ਜਾਂਦਾ ਤਾਂ ਨੂੰ ਬਾਹਲੀ ਤੇਜ਼ ਹਵਾ।
ਹੈ ਤੇਰੇ ਪੂਰੀ। ਕਿਹਦੇ ਕਿਹਦੇ ਲਾਦਾ ਅਨਮੋਲ ਦੱਸੀ।
ਇੱਕ ਤਾਂ ਲਾਤਾ ਵੀ ਉਧਰੋਂ ਮੈਂ ਕਹਦਾ, ਇੱਕ ਆਪਾਂ ਲਾਤਾ ਜੀ।
ਠੀਕ ਆ।
ਹੋਰ ਚਾਚੇ ਕੀ ਲਾਇਆ ਸੀ ਇੱਥੇ ਸੀ? ਹਾਂ, ਆਪਣੀ ਸ਼ੈਲੀ ਦਾ ਸੀ।
ਥੋੜੇ ਆਏ ਉੱਧਰ
ਕਹਿੰਦਾ ਵਿੱਕੀ ਖਿੱਚ ਕੁੱਚੀ ਪੂਰੀ ਆ ਓਏ।
ਬਾਹਲੀ ਬਈ।
ਆ ਪਿੰਡ ਦਾ ਮਾਹੌਲ ਆ ਤੇ ਅਸੀਂ ਖੜੇ ਵਿੱਚ ਵਿਚਾਲੇ ਜੇ ਹੈ।
ਤਾਂ ਹੁਣ ਕਿਹਨਾਂ ਵਿੱਚ ਆਵਾਂਗੇ ਆਪਾਂ?
ਇਹ ਹੈਪੀ ਬਾਈ ਇਹ ਰਾਜਸਥਾਨ ਦਾ ਟੂਰ ਕਰਕੇ ਆਏ ਜੀ।
ਮਿੱਟੀ ਦੇ
ਹੂੰ
ਬਹੁਤ ਵਧੀਆ ਵਧੀਆ ਰਿਹਾ ਬਈ ਟੂਰ।
ਮੈਂ ਕਹਣਾ ਬਾਈ ਪੂਰਾ ਵਧੀਆ ਪੈਚਾ ਪੁੱਚਾ ਪਾ ਕਿਸੇ ਨਾਲ ਨਾ।
ਕਰਨੇ ਵਰਗਾ ਨਾ ਸੱਟਣਾ, ਕਰਨੇ ਵਰਗਾ ਨਾ ਸੱਟ ਲੈ।
ਇਧਰ ਲਾ, ਇਧਰ ਲਾ, ਇਧਰ ਇਧਰ ਲਾ, ਸੰਤਰੀ ਆ ਲਾ। ਇੰਨੀ ਦੂਰ ਤਾਂ ਕਿੱਥੇ ਹੋਊਗਾ?
ਇੱਕ ਕਰਕੇ ਪਾਈ ਕਿ ਸਿੱਧੀ ਪਾਏਗਾ?
ਮੂੰਹ ਚਾਹ ਤੇ ਲਿਆਵਾਂ ਜਿਵੇਂ
ਨਾ ਕਰ ਗਿਆ ਯਾਰ, ਹੁਣ ਇਕੱਠੀਆਂ ਕਰੀ ਜਾਂਦਾ ਵੀਡੀਓ ਦੇ ਚੱਕਰ 'ਚ ਹਵਾ ਕਰ ਗਿਆ।
ਓਏ ਇੱਥੇ ਨਾ ਪੇਚਾ ਪਾਉਣਾ, ਨੇੜੇ ਆ ਗਿਆ ਬਾਹਲਾ।
ਉਹ ਪੇਚਾ ਨਾ ਉਹ ਹੀ ਛੱਡੀ ਗਿਆ ਉਦੋਂ।
ਉਹ ਪਤੰਗ ਹੈ ਨਹੀਂ,
ਉਹ ਵੀਡੀਓ ਦੇ ਚੱਕਰ ਚ ਹਵਾ ਕਰ ਗਿਆ।
ਹੋਰ ਕੀ ਯਾਰ, ਆ ਕੀ ਸੀ ਓਏ?
ਥੋੜਾ ਪਾਉਂਦੇ ਆ। ਚੜਾਉਂਦਾ ਮਿੱਟੀ
ਓਏ ਆ ਕੀ ਸੀ? ਉਹ ਲਾ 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 ਲਾ
ਪਰਲੇ ਪਾਸੇ ਬੜਿਆ, ਉਧਰ ਜਾਣਾ ਪਊ ਆਪਾਂ ਨੂੰ ਯਾਰ, ਇੱਧਰ ਕੁਝ ਨਹੀਂ ਹੈਗਾ।
ਉਹ ਜਾਣਾ ਨਾ ਨਾ ਲਾ ਦੇ ਯਾਰ।
ਤੁਸੀਂ ਥੱਲੇ ਖਿੱਚੋਗੇ ਲਾ ਆਈ ਨਾ ਬਾ ਡੋਰ ਘੱਟ ਕਰ ਵੇਖ।
ਉਹ ਤਾਂ ਗੱਲ ਆ ਇੱਧਰ ਕਰਨਾ।
ਉਹ ਮਾਲ ਨਾ ਪਾਉਂਦੀ, ਉਹ ਪਤੰਗ ਹੈ ਨਹੀਂ ਇੱਥੇ ਯਾਰ।
ਕਿੱਧਰ ਗਿਆ?
ਮੈਂ ਪੇਚੇ ਪਾਉਣਾ ਪਤੰਗ ਪਿੱਛੇ।
ਹਾਏ ਹਾਏ, ਕਿਵੇਂ ਫੀਲਿੰਗ, ਕਿਵੇਂ ਫੀਲਿੰਗ ਆ ਰਹੀ ਹੈ ਵਿੱਕੀ?
ਨੱਚ ਕੇ ਦਿਖਾ ਵੀ ਕੀ ਨੱਚ ਕੇ
ਫੀਲਿੰਗ ਦੱਸ।
ਫੀਲਿੰਗ ਬਹੁਤ ਵਧੀਆ ਆ ਰਹੀ ਆ। ਪਿਛਲੇ ਸਾਲ ਚੜਾਇਆ ਨਹੀਂ ਸੀ ਯਾਰ ਜਿਹੜਾ
ਪਾ।
ਇਹ ਫੀਲਿੰਗ ਬਹੁਤ ਵਧੀਆ ਆ ਰਹੀ ਹੈ ਵਿੱਕੀ ਦੇ ਅੱਜ ਬਸੰਤ ਪੰਚਮੀ, ਕਿਉਂਕਿ ਦਿਨ ਪੂਰਾ ਸਾਫ਼ ਲੱਗ ਗਿਆ ਹੈ ਨਾ ਵਿੱਕੀ ਓਏ?
ਡੋਰ ਦਾ ਪੇਚਾ ਕਿੱਥੇ ਹਾਂ
ਕਿਵੇਂ ਆਚੇ?
ਹੈ ਦਿਨ ਪੂਰਾ ਸਾਫ਼ ਲੱਗਿਆ ਹੋਇਆ ਨਾ?
ਉਹ ਪਤਾ ਨਹੀਂ, ਉਹਦਾ ਮੈਂ ਕਹਿੰਦਾ ਸੀ ਯਾਰ।
ਸਹੀ ਗੱਲ ਆ, ਤੜਕੇ ਦਾ ਐਂ ਲੱਗਦਾ ਸੀ ਵੀ ਅੱਜ ਤਾਂ
ਉਹ ਨਹੀਂ, ਉਹ ਬਈ ਜਿਹੜੀ
ਠੀਕ ਹੈ ਬਾਈ, ਠੀਕ ਆ।
ਵੱਡੇ ਦੇ ਬਾਮਾ
ਚੜਾਓ ਬਾਈ, ਚੜਾ ਲਾ। ਠੀਕ ਹੈ, ਠੀਕ ਆ।
ਠੀਕ ਹੈ ਨਾ।
ਹਾਂ ਚੜਾਉਣਾ ਚੜਾਉਣਾ।
ਹੱਥ ਤਾਂ ਪਹਿਲਾਂ ਐਵੇਂ
ਕੱਟਤਾ ਫੇਰ ਠੀਕ ਹੈ। ਆ ਓਏ ਬੜਾਤਾ ਓਏ।
ਕਰਾਦੀ ਵੀਡੀਓ 'ਚ ਲੱਸੀ ਕਰਾਦੀ ਜਮੀ ਦਾ
ਓ ਆਏ ਹੁਣ ਮੂੰਹ ਜਿਹਾ ਤਾਹਾਂ ਦਾ ਚੱਕ ਲੈ।
ਆਇਆ ਆਹੀ ਸਿਰ ਪਾਏ
ਓਏ ਗੁੰਜ
ਓਏ ਯਾਰ ਆਹੀ ਸੀ ਯਾਰ।
ਗਾਣਾ।
ਓਏ ਗੁੰਝਲ ਪੈ ਗਈ ਸੀ।
ਓ ਕੀ ਗੁੰਝਲ ਪੈ ਗਈ ਸੀ ਓ ਯਾਰ ਯਾਰ ਉਹ ਬਾਲੀ ਲੱਸੀ।
ਉਹਦਾ ਵੀਡੀਓ ਵੀ ਵਿਚਾਰਾ ਹੁੱਬ ਕੇ ਬਣਾਈ ਜਾਂਦਾ ਸੀ। ਉਹ ਲੱਸੀ ਕਰਾਦੀ।
ਹੁਣ ਡੋਰ ਤਾਂ ਇਕੱਠੀ ਕਰ ਲਾ ਹੁਣ।
ਹੋਰ ਆਏ ਖੜ ਗਿਆ ਲੈ।
ਫੜ ਲੈ ਇੱਕ ਮਿੰਟ, ਗੁੰਝਲ ਕੱਢ ਲਈਏ।
ਉਹ ਗੂੰਜਾ ਕੋਈ ਗੱਲ ਨੀ, ਮੋਲ ਹੈਗਾ, ਤੂੰ ਡੋਰ ਇਕੱਠੀ ਕਰ।
ਜਾ ਯਾਰ ਚਾਚੇ ਯਾਰ, ਹੁਣ ਆਹੀ ਸੀ।
ਬੇਇੱਜ਼ਤੀ ਕਰਾ ਸੀ ਯਾਰ। ਅਗਲੇ ਪਾਸੇ ਤੌਣੇ ਪਈ ਜਾਂਦੇ ਆ ਤੇ ਦੂਜਾ ਪਤੰਗ ਹੁਣ ਤਿਆਰ ਕਰਦੇ ਆ। ਕਰੋ ਬਾਈ ਛੇਤੀ। ਹੁਣ ਬਣਾਉਂਦੇ ਤੂੰ ਤਾਂ ਪਹਿਲੀ ਬੇਇੱਜ਼ਤੀ ਕਰਤੀ, ਫਿਰ ਫਾਇਦਾ ਕੀ ਆ?
ਓਏ ਗੁੰਝਲ ਪਹਿਲਾਂ ਗੁੰਝਲ ਪੈ ਗਈ ਸੀ ਬਈ, ਗੁੰਝਲ ਪੈ ਕੇ ਉਹ ਛੱਡਿਆ ਨਹੀਂ ਗਿਆ, ਖਿੱਚ ਮਾਰਨੀ ਸੀ ਜਾਂ
ਕੀ ਗੁੰਝਲ ਪਈ ਸੀ? ਐ ਨਾ ਕਰਿਆ ਕਰ ਯਾਰ। ਉਹ ਬੜ ਢਿੱਲ ਮਾਰਿਆ ਕਰ, ਕੁਛ ਨਹੀਂ ਹੁੰਦਾ।
ਉਹ ਖਿੱਚ ਮਾਰ ਉਹ ਯਾਰ
ਕੀ ਲੱਗੇ ਯਾਰ ਬੰਦਿਆਂ ਨੇ ਪਤੰਗ ਵੱਡੇ ਆ। ਚੰਗਾ
ਵੀ ਤਾਣੇ ਬਣੇ ਹੁੰਦੇ ਆ।
ਚੰਗਾ, ਉਹ ਡੋਰ ਪੁਰਾਣੀ ਆ,
ਨਹੀਂ ਤੈਨੂੰ ਮੈਂ ਤੂੰ ਪਾ ਲੈ ਕੇ ਨਾ ਤੈਨੂੰ ਬਣੇ ਹੁੰਦੇ ਬਾਪ ਦਾ ਪਾ। ਉਮਰ ਵਰਗੇ ਦਾ ਪੂਰਾ ਜ਼ੋਰ ਲੱਗਿਆ ਪਿਆ, ਪਤੰਗ ਚੜਦਾ ਹੀ ਨਹੀਂ, ਚੜਦਾ ਹੀ ਨਹੀਂ। ਚੜਾ ਲਾ, ਕੁਛ ਨਹੀਂ ਹੁੰਦਾ।
ਇੰਨੀ ਵਾਰ ਹਨੇਰੀ ਚੱਲੀ ਜਾਂਦੀ ਆ, ਹੁਣ ਨਾ ਪਤੰਗ ਚੜਾ ਤਾਂ ਬਸ ਫਿਰ
ਬਸ ਯਾਰ, ਜੇ ਹੁਣ ਨਹੀਂ ਪਤੰਗ ਚੜਿਆ ਫੇਰ ਨਹੀਂ ਫਾਇਦਾ। ਚੜਾ ਲੈ, ਕੁਛ ਨਹੀਂ ਹੁੰਦਾ, ਚੜ ਜੂਗਾ।
ਮਾਰਨਾ ਬੜਾ। ਪਵਨੇ ਨੂੰ ਬੁਲਾ ਲੈ, ਕਿੱਥੇ ਆ? ਪਹਿਲਾਂ ਪਾਉਂਦੀ ਆ ਪਾਣੀ।
ਹਵਾ ਦਾ ਬਈ ਖੱਬੇ ਹੱਥਾਂ ਤੇ ਆ, ਪਤੰਗ ਆ ਸੱਜੇ ਪਾਸੇ ਆਈ ਜਾਂਦਾ।
ਕਲੋਲ ਹੋ ਗਈ, ਕਲੋਲ।
ਕਲੋਲ ਹੋ ਗਈ, ਕਲੋਲ। ਪਾ ਦੂਜੇ ਚ ਪਾੜ ਲੈਣੀ ਇਹਨੂੰ। ਥੱਲੇ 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 ਬਹਿ ਕੇ ਪਾ, ਪਾ ਬਹਿ ਕੇ।
ਸਾਰੇ ਪਾ ਹਵਾ ਵਾਲੀ ਚੱਲਦੀ ਆ।
ਹੂੰ ਬਹਿ ਕੇ ਪਾ, ਤਾਂ ਜੀ ਪਾਇਆ ਕਰ ਵੱਧ ਦਾ।
ਉਹ ਤੇ ਕਟਾਈ ਦੇ ਯਾਰ ਇਹਨੂੰ ਹੁਣ।
ਆਏ ਪਤੰਗ
ਉਹ ਕੱਟੂ ਫੇਰ ਹੀ ਕਿਤੇ ਕੋਈ ਚੜੂ, ਕੋਈ ਹੈ ਤਾਂ ਹੈ ਨਹੀਂ।
ਲੋ ਆ ਹੁਣ ਮੁੜਦਾ ਹੀ ਨਹੀਂ, ਹੁਣ ਕੀ ਕਰੀਏ? ਹਾਂ, ਪਤੰਗ ਉੱਡ ਗਿਆ ਜੀ।
ਇਹ ਤਾਂ
ਅੱਜ ਹਵਾ ਦਾ ਜ਼ਿਆਦਾ ਚੱਲੀ ਜਾਂਦੀ ਆ, ਪਰ ਹਵਾ ਬਾਹਲੀ ਚੱਲਦੀ ਆ।
ਪਾਣੀ ਚੱਲਦੀ ਆ।
ਬਗਲਾ ਇੱਥੇ ਹੀ ਕਰ ਦਿੰਦਾ ਕਬੂਤਰ ਜਿਹਾ। ਹਵਾ ਜ਼ਿਆਦੇ ਆ, ਪਤੰਗ ਐਂ ਮੁੜ ਜਾਂਦਾ ਜਮਾਂ ਹੀ। ਪਤੰਗ ਮੁੜ ਗਿਆ। ਨਿੱਪੀ ਉਹ ਆ ਗਿਆ, ਉਹ ਆ ਗਿਆ ਗੋਨੀ ਕੇ ਕੋਠੇ ਤੇ। ਮੈਂ ਕਹਿੰਦਾ ਆਪਾਂ ਚੱਲਦੇ ਵੀ ਉਧਰ ਹੀ ਆ। ਰੀਤਾ ਜੇ ਪੂਰੇ ਪਏ ਹੋਏ, ਵਿੱਕੀ ਦਾ ਪੂਰਾ ਜ਼ੋਰ ਲੱਗਿਆ, ਡੋਰ ਤੇ ਡੋਰ ਛੱਡੀ ਜਾਂਦਾ। ਕਹਿੰਦੇ ਮੁੰਡਾ ਲਾਲ ਪਤੰਗਾ ਥਲਾ ਥਲਾ ਰੰਗ ਬਰੰਗਾ ਤਾਹਾ ਪਤਾ ਨਹੀਂ ਦਾ, ਤੇ ਸਾਡਾ ਬਈ ਰੰਗ ਬਰੰਗਾ ਤੇ ਕਿ ਉਹਨੇ ਹੱਥਾਂ 'ਚ ਪਾਲਿਆ ਆ, ਪਾਲਿਆ ਹੱਥਾਂ 'ਚ।
ਆ ਹੁਣ ਹੱਥਾਂ 'ਚ ਹੀ ਪਾਉਣ ਨੂੰ ਫਿਰਦਾ।
ਉਹ ਵੜਦਾ
ਉਹ ਲੱਗ ਗਿਆ। ਐ ਵੀ ਕਹਿੰਦਾ ਤੇਜ਼
ਆ, ਦੋਨੀ ਵੜਦਾ ਆ। ਠੀਕ ਆ ਵਿੱਕੀ ਓਏ।
ਉਹ ਜਾਂਦਾ ਹੀ ਏ।
ਓ ਵਾਹ ਵਿੱਕੀ, ਓ ਵਿੱਕੀ ਜਾ ਖੜਾ, ਵਿੱਕੀ ਜਾ ਕੇ ਇੱਧਰ ਜਾ ਕੇ, ਇੱਧਰ ਜਾ ਕੇ ਥਾਪੀ ਦੇਵਾਂ। ਦੋਨੇ ਵੜਤੇ, ਦੋਨੇ ਦੋਨੇ ਵੜਤੇ।
ਆਈ ਜਾਂਦਾ ਨਾ।
ਠੀਕ ਆ ਵਿੱਕੀ, ਹੁਣ ਪਤਾ ਲੱਗਦਾ।
ਹੁਣ ਸ਼ਾਬਾਸ਼ੀ ਦੇਣੀ ਬਣਦੀ ਆ।
ਹਾਂ, ਬਣਦੀ ਆ, ਬਣਦੀ ਆ।
ਇੱਧਰ
ਪ੍ਰੀਤਾ ਓ ਜਾ ਯਾਰ, ਹਾਲਾਤੇ ਲਪੇਟਣ ਵੱਡੇ ਵੱਡੇ। ਹੁਣ ਕਿਵੇਂ ਲਪੇਟਦਾ ਏ ਕਾਹਲੀ ਚ? ਹੌਲੀ ਲਪੇਟਣਾ। ਵੱਡੇ ਬੰਦੇ ਆ, ਅਸੀਂ ਲਿਆਂਦੇ ਨਵਾਂ ਕੱਟੇ। ਝਾਕ ਇੱਧਰ,
ਆ ਕੈਮਰਾ
ਵਾਹ ਝਾਕ ਕਿਵੇਂ ਨੀ ਕਹਿੰਦਾ। ਵੱਡੇ ਬੰਦੇ ਆ, ਝਾਕਦੇ ਵੀ ਨਹੀਂ।
ਉਹ ਤਰਨੇ
ਹੁਣ ਓਲੇ ਕਰਕੇ ਲਪੇਟਦੇ, ਓਲੇ ਖੜ ਕੇ। ਦੁਕਾਨ ਕਿਤੇ ਉਹ ਪਰੇ ਹੋ
ਪਾਸੇ ਹੋ ਜਾਣਾ, ਵਿੱਚ ਚੜਦਾ ਫਿਰਦਾ ਹੂੰ।
ਤੇਰਾ ਯਾਰ ਤੈਨੂੰ ਛੱਡ ਦੇ।
ਜਾ, ਪਰੇ ਹੋ ਜਾ, ਪਰੇ ਹੋ ਜਾ ਨਾ। ਪਿੱਛੇ ਪਿਆ ਹੋਇਆ ਉਹ ਫੋਨ ਤੇ ਉਹੀ ਵੀਡੀਓ। ਨਹੀਂ ਨਹੀਂ ਪਈ, ਨਹੀਂ ਪਈ, ਦੂਰ ਬਾਹਲੀ ਦੂਰ ਫਿਰਦੇ ਆਪਣੇ ਵਾਲੇ।
ਪੈ ਗਏ, ਖੜਦਾ, ਪੈ ਗਏ ਬਸ, ਪੈ ਗਏ ਯਾਰ, ਪੈ ਗਏ ਬਸ, ਪੈ ਗਏ ਯਾਰ ਬਸ।
ਉਹ ਢਿੱਲ ਹਟ ਯਾਰ, ਪੈ ਗਏ ਬਾਈ ਓਏ,
ਜਦੋਂ ਪੈ ਗਏ ਤਾਂ ਪੈ ਗਏ, ਜਦੋਂ ਕਹਿਤਾ ਜਦੋਂ ਪੈ ਗਏ ਤਾਂ
ਪੈ ਗਏ, ਪੈ ਗਏ। ਉਹ ਭਾਈ ਦੀ
ਉਹ ਜਾਂਦਾ। ਲੋ ਲੋ ਬਈ, ਹੁਣ ਹੈਪੀ ਨੇ ਪਤੰਗ ਚੜਾਇਆ, ਦੇਖਦਾ ਕਿੰਨੇ ਕ ਵੱਢਦਾ। ਬਾਹਲਾ ਬੁੜਕੀ ਜਾਂਦਾ ਸੀ, ਕਹਿੰਦਾ ਮੈਂ ਵੱਢੂ, ਮੈਂ ਵੱਢੂ।
ਓ ਯਾਰ ਬੜਾ ਇਹਨਾਂ ਚਾਰ ਬੜਾਤੇ ਯਾਰ, ਇੱਕ ਵੱਡਾ ਯਾਰ।
ਲੈ ਵੀ ਆਹ ਸੀ ਹੈਪੀ ਦਾ ਪਤੰਗ, ਇਹਦੇ ਨਾਲ ਪਾਉਂਦੇ ਆ ਲਾਲ ਜੀ ਨਾਲ
ਨਹੀਂ ਨਹੀਂ, ਪਹਿਲਾਂ ਤਰਨੇ ਨਹੀਂ ਪਾਉਣਾ, ਚੁੱਪ ਕਰ ਜਾਓ
ਤਰਨੇ ਆ ਪਹਿਲਾਂ ਇਹਦੇ ਨਾਲ ਤਾਂ ਪਾ ਨੇੜੇ ਵਾਲੇ ਨਾਲ।
ਯਾਰ। ਉਹ ਯਾਰ ਮੈਂ ਤੁਹਾਨੂੰ ਕਹੀ ਨਾ, ਤਰ ਤਰਨੇ ਨਾ ਪਾਉਣਾ ਪਹਿਲਾਂ।
ਚੱਲ ਠੀਕ ਆ, ਦੇਖਦੇ ਆ, ਕੋਈ ਨਹੀਂ।
ਹੱਥ ਹੀ ਪਾਉਂ, ਦੇਖੀ ਹੱਥੋਂ ਪਾ ਕੇ ਹੋ ਗਏ ਹੱਥੋਂ।
ਵਾਹ, ਉਧਰ ਨੂੰ ਕਰੀ ਜਾਂਦਾ।
ਉਹ ਨਹੀਂ ਬਈ ਯਾਰ, ਬਈ ਯਾਰ ਤਰ
ਪਾਲਾ ਨਵੇੜ ਕੰਮ ਹੁਣੀ ਪਤਾ ਲੱਗ ਜੂ।
ਉਹ ਬਈ ਯਾਰ ਨਹੀਂ ਯਾਰ, ਜੇ ਆਪਣੇ ਉਹ ਨਹੀਂ ਯਾਰ,
ਉਹ ਰਾਹ ਰੋਲਾ ਸਾਫ਼ ਕਰੀਦਾ ਹੁੰਦਾ।
ਉਹ ਰਾਤ ਛੱਡ ਦੂ ਉਹ। ਉਹ ਲੈ ਪਾ ਕੇ ਬਾਣਾ ਯਾਰ, ਕੀ ਕਰੀ ਜਾਂਦਾ?
ਪਾ ਲੈ, ਪਾ ਲੈ, ਹੁਣੀ ਸੱਟ ਲੈ ਉਹਨੇ ਤਾਂ। ਚੱਲ ਕਰ ਕੇ ਨਾ, ਕਰ ਕੇ ਨਾ,
ਓਏ ਤੂੰ ਚੁੱਪ ਕਰ ਜਾ।
ਇਹਨੂੰ ਕੀ ਸੂ ਕੀ ਇਹਨੂੰ
ਨਾ ਤਾਹਾਂ ਕਰ, ਡਰੀ ਜਾਂਦਾ।
ਜਮੀ ਲੱਸੀ ਕਰਾਊ ਇਹ ਆਪਣੀ।
ਚੁੱਪ ਕਰਦਾ ਯਾਰ।
ਉੱਤੇ ਧਰ ਦੇ ਇਹਦੇ।
ਉੱਤੀ ਤੋਂ ਨਾ ਬਈ।
ਕਿੱਥੇ ਉੱਤੇ ਉੱਤੇ ਵਾਲਾ ਹੈ ਜੀ ਇਹ।
ਮਾਣਾ ਮੜਾ ਜਿਹਾ ਇੱਧਰ ਨੂੰ, ਹਾਂ ਜਾਣ ਦੇ, ਜਾਣ ਦੇ। ਇਹ ਚੱਕ, ਉਹ ਲੈ।
ਉਹ ਪੱਗ ਨਾਲ ਨਹੀਂ ਲਾਉਣਾ ਕਿਉਂ ਦੀ ਨਾਲ।
ਕੇਵਲ ਦੀ ਪੱਗ ਨਾ ਵੇਚਾ ਨਹੀਂ ਪਾਉਣਾ।
ਕੀ ਕਰੀ ਜਾਂਦਾ ਯਾਰ ਇਹ?
ਕਿੱਥੇ ਵੜਦਾ ਤੂੰ ਤਾਂ ਤੂੰ ਤਾਂ ਉਹ ਤੂੰ ਤਾਂ ਹਾਂ ਕਰ।
ਆਈਡੇ ਜਣਾ ਹੱਥ ਫੜ ਲੈਣਗੇ ਅੱਧੋ। ਆ ਕੀ ਕਰੀ ਜਾਂਦਾ ਯਾਰ?
ਆ ਚੱਕ, ਆ ਚੱਕ। ਆ ਕਾ ਕਾ
ਲਾ ਦੇ
ਆ ਮੰਨੀ ਆ ਜਾ ਓਏ, ਆ
ਯਾਰ, ਇਹ ਤੋਂ ਵੜਦਾ ਓਏ।
ਦੇਖ, ਠੀਕ ਆ, ਠੀਕ ਆ, ਠੀਕ ਆ ਬਈ, ਠੀਕ ਆ, ਵੜਦਾ, ਠੀਕ ਆ।
ਵੜਦਾ ਨਹੀਂ ਵੜਦਾ। ਉਰੇ ਆ, ਦੱਸ ਨਾ ਓਏ ਯਾਰ, ਉਹੀ ਨਾ ਗਾਂਗਿਆ ਕਰ।
ਵੜਦਾ ਬਾਈ ਜੀ, ਵੜਦਾ ਵੜਦਾ।
ਕੋਠੇ ਤੇ ਵਗ ਗਿਆ ਤਾਂ ਇੱਥੋਂ ਦੀ ਟੱਪ ਕੇ ਕਿੰਨੀ ਵਿੱਥੀ ਆ। ਹੈਂ ਓਏ, ਓਏ ਬਾਹਲੀ ਦੂਰ ਵਗ ਗਿਆ ਯਾਰ। ਉਰੇ ਆ, ਕੀ ਹੋ ਗਿਆ? ਆ ਜਾਊਗਾ ਹੀ ਉਹ, ਕੁਛ ਨਹੀਂ ਹੁੰਦਾ, ਇਕੱਠੀ ਨਾ ਕਰ। ਗੁੰਝਲ ਪਾ ਲੇਗਾ ਹੀ, ਗੁੰਝਲ ਪਾ ਲੇਗਾ ਯਾਰ। ਵਿੱਕੀ ਵਿਰੋਧ ਹੋ ਗਿਆ ਬਈ, ਵਿੱਕੀ ਹੋਰ ਪਾਸੇ ਚੜਾਉਣ ਲੱਗ ਗਿਆ।
ਵਿੱਕੀ ਨੂੰ ਗੁਜਲ ਪੈ ਗਈ। ਉਹ ਲੈ, ਓਏ ਉਹ ਕਹਿੰਦਾ ਪਲੱਗ ਹੀ ਡੇ ਗਿਆ ਵਿੱਕੀ ਦੇ ਨਾ।
ਓ ਜਾ ਯਾਰ, ਏ ਏ ਓ ਜਾ ਯਾਰ ਵਿੱਕੀ ਯਾਰ, ਓਏ ਐ ਥੋੜੀ ਹੁੰਦਾ ਯਾਰ।
ਗਿਆ ਬਸ ਗਿਆ ਵਿੱਕੀ। ਆਓ ਕਿੱਧਰ, ਉਹ ਕਿਹਨੇ ਫੜ ਲਿਆ ਓਏ?
ਉਹ ਕੀ, ਉਹ ਕੀ, ਉਹ ਕੀ,
ਆ ਕੀ ਕਰੀ ਜਾਂਦਾ? ਪਤੰਗ ਤਾਂ ਇਹਦੇ ਕੋਲੇ ਆ।
ਸਾਰੀ ਸਾਰੀ ਡੋਰ ਖਰਾਬ ਕਰਤੀ ਉਹਦੀ ਜਿਹੜੀ ਤਰਨੇ ਤੋਂ ਲਿਆਈ ਸੀ ਸਾਰੀ।
ਮੈਂ ਕਿਹਾ ਹੈ ਨਹੀਂ ਬਈ, ਚੜਾਉਣ ਦੇ ਨਹੀਂ ਪਤਾ।
ਇਹ ਯਾਰ ਅੱਜ ਪਤੰਗ ਚੜਾ ਕੇ।
ਬਹੁਤ ਵਧੀਆ ਬਈ, ਪਤੰਗ ਚੜਾ ਲਿਆ ਵਾ, ਚਾਅ ਪੂਰਾ ਹੋ ਗਿਆ ਨਾਲੇ ਤਾਂ, ਤੇ ਨਾਲੇ ਬਈ ਪਤੰਗ ਚੜਾ ਲਏ।
ਹਾਂ। ਹੂੰ।
ਤੇ ਬਈ ਅਸੀਂ ਪਤੰਗ ਚੜਾਏ ਸੀ ਬਈ ਧਾਗਾ ਡੋਰ ਨਾਲ, ਪਾਂਡਾ ਪਾਂਡਾ ਡੋਰ ਸੀ ਉਹ, ਧਾਗਾ ਡੋਰ ਸੀ।
ਪਾਂਡਾ। ਹਾਂ।
ਤੇ ਜਿਹੜੀ ਬਈ ਮੋਨੋਕੈਟ ਡੋਰ ਆਉਂਦੀ ਆ, ਉਹਦੇ ਨਾਲ ਪਤੰਗ ਆਪਾਂ ਨੂੰ ਚੜਾਉਣਾ ਨਹੀਂ ਚਾਹੀਦਾ, ਕਿਉਂਕਿ ਬਈ ਜਿੱਥੇ ਤਾਂ ਉਹਦੇ ਨਾਲ ਬੰਦਿਆਂ ਦਾ ਨੁਕਸਾਨ ਆ, ਉਹਦੇ ਨਾਲ ਬਈ ਪੰਛੀਆਂ ਦਾ ਬਹੁਤ ਵੱਡਾ ਨੁਕਸਾਨ ਆ। ਪੰਛੀਆਂ ਦੇ ਖੰਭ ਵੱਢੇ ਜਾਂਦੇ ਆ ਵਿਚਾਰਿਆਂ ਦੇ, ਧੌਣਾਂ ਵੱਢੀਆਂ ਜਾਂਦੀਆਂ, ਨਾ ਤਾਂ ਉਹ ਵਿਚਾਰੇ ਬੋਲ ਕੇ ਦੱਸਦੇ ਦੱਸ ਸਕਦੇ ਆ, ਬੰਦਾ ਤਾਂ ਆਪਦਾ ਇਲਾਜ ਵੀ ਕਰਾ ਲੂ ਚੱਲ, ਤੇ ਬਈ ਉਹ ਤਾਂ ਨਹੀਂ ਵਿਚਾਰੇ ਬੋਲ ਸਕਦੇ।
ਹੂੰ।
ਤੇ ਇਸ ਕਰਕੇ ਬਈ ਉਹਦੇ ਨਾਲ ਆਪਾਂ ਨੂੰ ਪਤੰਗ ਨਹੀਂ ਚੜਾਉਣਾ ਚਾਹੀਦਾ, ਧਾਗਾ ਡੋਰ ਨਾਲ ਪਤੰਗ ਚੜਾਉਣਾ ਚਾਹੀਦਾ। ਤੇ ਉਹਦਾ ਬਹੁਤ ਵੱਡਾ ਨੁਕਸਾਨ ਆ ਬਈ, ਉਹ ਡੋਰ ਬਹੁਤ ਮਾੜੀ ਆ, ਜੋ ਕਿ ਅੱਜ ਕੱਲ੍ਹ ਬੈਨ ਆ, ਪਰ ਦੋ ਨੰਬਰ 'ਚ ਮਿਲਦੀ ਆ ਡੋਰ, ਪਰ ਉਹ ਲੈਣੀ ਨਹੀਂ ਚਾਹੀਦੀ ਬਈ।
ਹਾਂ, ਸਹੀ ਗੱਲ ਆ।
ਸਾਨੂੰ ਵੀ ਕਈ ਬੰਦਿਆਂ ਨੇ ਕਿਹਾ ਸੀ ਆਪਾਂ ਪਤਾ ਕੀ ਕਰਦੇ ਹਾਂ ਬਈ, ਆਪਾਂ ਨੂੰ ਐਂ ਹੁੰਦਾ ਵੀ ਸਾਡਾ ਪਤੰਗ ਨਾ ਵੱਢਿਆ ਜਾਵੇ, ਸਾਡਾ ਪਤੰਗ ਨਾ ਵੱਢਿਆ ਜਾਵੇ।
ਹਾਂ, ਉਹ ਤਾਂ ਹੈ ਬਾਈ।
ਇਸੇ ਚੱਕਰ 'ਚ ਬਈ ਆਪਾਂ ਉਹ ਡੋਰ ਲੈਂਦੇ ਹਾਂ।
ਹਾਂ,
ਹੈਂ, ਇਹਦੇ 'ਚ ਇਹ ਬਾਈ ਮੁਕਾਬਲਾ ਥੋੜ੍ਹੀ ਆ ਬਈ, ਇਹਦਾ ਤਿਉਹਾਰ ਆ, ਆਪਦਾ ਮਨਾਓ ਬਈ ਸ਼ੌਂਕ ਨਾਲ, ਠੀਕ ਆ।
ਸਹੀ ਗੱਲ, ਤਿਉਹਾਰ ਆ। ਹੂੰ
ਵੱਢੇ ਜਾਣਗੇ ਪਤੰਗ, ਕਿੱਡੀ ਗੱਲ ਆ ਬਈ।
ਹੁਣ ਅਸੀਂ ਪਾਂਡੇ ਨੇ ਚੜਾਇਆ, ਸਾਡੇ ਪਾਂਡੇ ਨਾਲ ਦੋ ਅਸੀਂ ਵੜਤੇ ਤੇ ਦੋ ਚਾਰ ਅਸੀਂ ਵੱਧ ਵੜਾ ਲਏ।
ਹਾਂ, ਵੱਢੇ ਗਏ, ਕਿੱਡੀ ਕੀ, ਕੁਛ ਨਹੀਂ ਹੁੰਦਾ ਬਈ, ਇਹ ਕੋਈ ਗੱਲਾਂ ਨਹੀਂ ਹੁੰਦੀਆਂ, ਕੁਛ ਨਹੀਂ ਹੁੰਦਾ।
ਹਾਂ, ਸਹੀ ਗੱਲ ਆ, ਤਿਉਹਾਰ ਮਨਾਓ।
ਆਪਦਾ ਤਿਉਹਾਰ ਮਨਾਓ, ਨਜ਼ਾਰੇ ਲਓ, ਠੀਕ ਆ ਬਈ, ਨਜ਼ਾਰੇ ਲੈਣ ਦਿਓ ਪੰਛੀਆਂ ਨੂੰ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਹੂੰ, ਠੀਕ ਆ ਬਾਈ, ਧੰਨਵਾਦ।
ਠੀਕ ਹੈ ਬਾਈ। ਤੇ ਅੱਜ ਅਸੀਂ ਬਾਈ ਬਸੰਤ ਪੰਚਮੀ ਤੇ ਬਲੌਗ ਬਣਾਇਆ ਸੀ, ਜੋ ਕਿ ਅਸੀਂ ਅੱਜ ਬਸੰਤ ਪੰਚਮੀ ਦਾ ਜਿਹੜਾ ਅਸੀਂ ਨਜ਼ਾਰਾ ਤੇ ਆਨੰਦ ਲੈਤਾ, ਉਹ ਅਸੀਂ ਵਿੱਕੀ ਕੋਠੇ ਤੇ ਅੱਜ ਅਸੀਂ ਪਤੰਗ ਚੜਾਏ ਸੀ। ਤੇ ਜਿਹੜੀ ਤੁਹਾਨੂੰ ਦੱਸੀ ਸੀ ਗੱਲ, ਅਸੀਂ ਮੋਨੋਕਾਈਟਰ ਨਾਲ ਨਹੀਂ ਪਤੰਗ ਚੜਾਏ ਬਈ। ਅਸੀਂ ਮਤਲਬ ਜਿਹੜੀ ਧਾਗਾ ਡੋਰ ਹੁੰਦੀ ਹੈ, ਜਿਹੜੀ ਪਹਿਲਾਂ ਹੁੰਦੀ ਸੀ ਪਾਂਡਾ, ਉਹਨੂੰ ਪਾਂਡਾ ਵੀ ਕਹਿੰਦੇ ਹੁੰਦੇ ਸੀ ਸਾਡੇ ਇੱਧਰ ਬਠਿੰਡੇ ਜ਼ਿਲ੍ਹੇ 'ਚ ਪਾਂਡਾ ਵੀ ਕਹਿੰਦੇ, ਤੇ ਪਾਂਡਾ ਬਣਨ ਤੋਂ ਅੱਗੇ ਕਈ ਡੋਰਾਂ ਆ ਜਾਂਦੀਆਂ ਪਾਂਡਾ 'ਚ, ਰੰਗ ਬਿਰੰਗੀਆਂ ਹੁੰਦੀਆਂ, ਤੇ ਸਾਡੇ ਕੋਲ ਕਾਲੇ ਰੰਗ ਦੀ ਸੀ ਪਾਂਡਾ, ਤੇ ਅਸੀਂ ਉਹਦੇ ਨਾਲ ਬਈ ਪਤੰਗ ਚੜਾਇਆ ਸੀ। ਤੇ ਸਾਡੇ ਹੁਣ ਲਗਭਗ ਅਸੀਂ ਪੰਦਰਾਂ ਵੀਹ ਪਤੰਗ ਲਏ ਸੀ ਰਾਮਪੁਰੇ ਤੋਂ, ਤੇ ਅੱਠ ਨੌ ਵੱਢੇ ਗਏ ਸੀ, ਤੇ ਅੱਗੇ ਦੋ ਤਿੰਨ ਅਸੀਂ ਅੱਗੇ ਵੱਢੇ ਸੀ, ਕਿਉਂਕਿ ਅਸੀਂ ਆਪਦਾ ਚਾਅ ਪੂਰਾ ਕੀਤਾ। ਤੇ ਚਾਅ ਤਾਂ ਹਰੇਕ ਨੂੰ ਬੰਦੇ ਨੂੰ ਪੂਰਾ ਕਰਨਾ ਚਾਹੀਦਾ ਹੈ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ। ਕਰ ਕਹਿਣ ਦਾ ਭਾਵ ਕਿਸੇ ਦਾ ਨੁਕਸਾਨ ਨਾ ਹੋਵੇ। ਚਾਅ ਪੂਰਾ ਜ਼ਰੂਰ ਕਰੋ, ਪਰ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਅਸੀਂ ਬਈ ਆਪਦਾ ਚਾਅ ਪੂਰਾ ਕੀਤਾ ਤੇ ਸਾਡੀ ਬਸੰਤ ਪੰਚਮੀ ਵਧੀਆ ਰਹੀ। ਤੇ ਹੁਣ ਅਸੀਂ ਇਸ ਟਾਈਮ ਚੱਕੀ 'ਤੇ ਆ ਗਏ, ਤੇ ਮਤਲਬ ਅਸੀਂ ਜਿਹੜੇ ਦੋ ਤਿੰਨ ਘੰਟੇ 'ਚ ਪਤੰਗ ਚੜਾਏ ਤੇ ਅਸੀਂ ਉਹ ਚੜਾਏ, ਤੇ ਹੁਣ ਅਸੀਂ ਘਰੇ ਬਣੀ ਜਾਂਦੇ ਸਾਡੇ ਪਕੌੜੇ, ਤੇ ਹੁਣ ਅਸੀਂ ਪਕੌੜੇ ਖਾ ਕੇ ਤੇ ਆਪਦਾ ਬਸੰਤ ਪੰਚਮੀ ਇੰਜੋਏ ਕੀਤੀ ਬਾਈ। ਤੇ ਹੁਣ ਅਸੀਂ ਇਸ ਟਾਈਮ ਟੋਭੇ 'ਤੇ ਆ ਗਏ।